ਸ੍ਰੀ ਵਾਹਿਗੁਰੂ ਸਾਹਿਬ ਜੀਓ। ਜੈਤਸਰੀ ਮਹੱਲਾ ਚੌਥਾ। ਜਿਨ ਹਰਿ ਹਿਰਦੈ ਨਾਮ ਨਾ ਬਸਿਆਉ, ਤਿਨ ਮਾਤ ਕੀਜੈ ਹਰਿ ਬਾਂਝਾ। ਤਿਨ ਸੁੰਜੀ ਦੇਹ ਫਿਰੈ ਬਿਨ ਨਾਵੈ, ਓਏ ਖਪ ਖਪ ਮੂਏ ਕਰਾਂਝਾ। ਜਿਨ ਹਰਿ ਹਿਰਦੈ ਨਾਮ ਨਾ ਬਸਿਆਉ, ਤਿਨ ਮਾਤ ਕੀਜੈ ਹਰਿ ਬਾਂਝਾ। ਤਿਨ ਸੁੰਜੀ ਦੇਹ ਫਿਰੈ ਬਿਨ ਨਾਵੈ, ਓਏ ਖਪ ਖਪ ਮੂਏ ਕਰਾਂਝਾ। ਮੇਰੇ ਮਨ ਜਪ ਰਾਮ ਨਾਮ ਹਰ ਮਾਝਾ। ਹਰ ਹਰ ਕਿਰਪਾਲ ਕਿਰਪਾ ਪ੍ਰਭ ਧਾਰੀ, ਗੁਰ ਗਿਆਨ ਦਿਓ ਮਨ ਸਮਝਾ। ਰਹਾਉ। ਹਰ ਕੀਰਤ ਕਲ ਜੁਗ ਪਦ ਊਤਮ, ਹਰ ਪਾਈਐ ਸਤਿਗੁਰ ਮਾਝਾ। ਹਉ ਬਲਿਹਾਰੀ ਸਤਿਗੁਰੂ ਆਪਣੇ, ਜਿਨ ਗੁਪਤ ਨਾਮ ਪਰਗਾਝਾ। ਦਰਸ਼ਨ ਸਾਧ ਮਿਲਿਆਉ ਵਡ ਭਾਗੀ, ਸਭ ਕਿਲਬਿਖ ਗਏ ਗਵਾਝਾ। ਸਤਿਗੁਰ ਸ਼ਾਹ ਪਾਇਆ ਵਡ ਦਾਣਾ, ਹਰ ਕੀਏ ਬਹੁ ਗੁਣ ਸਾਂਝਾ। ਜਿਨ ਕੋ ਕਿਰਪਾ ਕਰੀ ਜਗ ਜੀਵਨ, ਹਰ ਉਰ ਧਾਰਿਓ ਮਨ ਮਾਝਾ। ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਜਿਨ ਕੋ ਕਿਰਪਾ ਕਰੀ ਜਗ ਜੀਵਨ, ਹਰ ਉਰ ਧਾਰਿਓ ਮਨ ਮਾਝਾ।
ਧਰਮ ਰਾਏ ਦਰ ਕਾਗਦ ਫਾਰੇ ਜਨ ਨਾਨਕ ਲੇਖਾ ਸਮਝਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕੋਟਾਨ ਕੋਟਾਨ ਕਿਰਪਾ ਰਹਿਮਤ ਬਖਸ਼ਿਸ਼ ਹੋਈ ਹੈ, ਜੋ ਬਹੁਤ ਕੀਮਤੀ ਉਪਦੇਸ਼ ਹਰ ਰੋਜ਼ ਹੁਕਮਨਾਮੇ ਦੇ ਰੂਪ ਦੇ ਵਿੱਚ ਸਤਿਗੁਰੂ ਜੀ ਦਰਸ਼ਨ ਦੀਦਾਰ ਬਖਸ਼ ਕੇ ਝੋਲੀ ਵਿੱਚ ਪਾਉਂਦੇ ਹਨ ਤੇ ਸਾਡੇ ਜੀਵਨ ਦਾ ਮਾਰਗ ਦਰਸ਼ਨ ਕਰਦੇ ਹਨ। ਕਿਉਂਕਿ ਇਸ ਸੰਸਾਰ ਦੇ ਵਿੱਚ ਰਹਿੰਦਿਆਂ ਸਾਨੂੰ ਗਾਈਡ ਦੀ ਲੋੜ ਹੈ ਤੇ ਸਭ ਤੋਂ ਵੱਡਾ ਗਾਈਡ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ, ਜੋ ਪਲ ਪਲ ਸਾਡਾ ਮਾਰਗ ਦਰਸ਼ਨ ਕਰਦੇ ਹਨ, ਸਾਨੂੰ ਸਮਝਾਉਂਦੇ ਨੇ, ਦੱਸਦੇ ਨੇ ਕਿ ਕਿਵੇਂ ਅਸੀਂ ਆਪਣੇ ਜੀਵਨ ਨੂੰ ਜੀਵੀਏ ਕਿ ਸਾਡਾ ਜੀਵਨ ਸੁੱਖਾਂ ਦੇ ਨਾਲ, ਸ਼ਾਂਤੀ ਦੇ ਨਾਲ, ਪਿਆਰ ਦੇ ਨਾਲ ਭਰ ਜਾਵੇ, ਸਾਡੀ ਜ਼ਿੰਦਗੀ ਦੇ ਵਿੱਚੋਂ ਕਲੇਸ਼ ਮਿਟ ਜਾਣ, ਅਵਗੁਣ ਮਿਟ ਜਾਣ ਤੇ ਚੰਗੇ ਗੁਣਾਂ ਦੀ ਸਮਾਈ ਹੋ ਜਾਵੇ। ਅੱਜ ਦੇ ਪਾਵਨ HUAKM NAMA sahib ਜੋ ਸਤਿਗੁਰੂ ਜੀ ਨੇ ਬਖਸ਼ੇ ਨੇ ਜੈਤਸਰੀ ਰਾਗ ਦੇ ਵਿੱਚ, ਪਰ ਚੌਥੇ ਸਤਿਗੁਰੂ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੇ ਬਚਨ ਨੇ। ਇੱਕ ਰਹਾਉ ਦਾ ਬੰਦ ਹੈ ਤੇ ਬਾਕੀ ਜਿਹੜੇ ਚਾਰ ਬੰਦ ਨੇ, ਪੰਜ ਬੰਦ ਨੇ ਇਸ ਰਹਾਉ ਦੀਆਂ ਬੰਦ ਦੀ ਡਿਟੇਲ ਨੇ। ਰਹਾਉ ਦੇ ਬੰਦ ਵਿੱਚ ਸਤਿਗੁਰੂ ਜੀ ਕਿਰਪਾ ਕਰ ਰਹੇ ਨੇ, ਮੇਰੇ ਮਨ ਜਪ ਰਾਮ ਨਾਮ ਹਰ ਮਾਝਾ। ਮਾਝਾ ਦਾ ਅਰਥ ਹੈ ਅੰਦਰ, ਜੋ ਅੰਦਰ ਵਸ ਰਿਹਾ ਹੈ। ਹੇ ਮੇਰੇ ਮਨ, ਤੂੰ ਪਰਿਪੂਰਨ ਪਰਮਾਤਮਾ ਵਾਹਿਗੁਰੂ ਦੇ ਹੁਕਮ ਨੂੰ ਸਮਝਣ ਦੀ ਕੋਸ਼ਿਸ਼ ਕਰ। ਰਾਮ ਨਾਮ, ਪਰਮਾਤਮਾ ਦਾ ਨਾਮ, ਪਰਮਾਤਮਾ ਦਾ ਹੁਕਮ, ਹਰ ਮਾਝਾ ਜੋ ਤੇਰੇ ਅੰਦਰ ਵਸਿਆ, ਤੇਰੇ ਤੋਂ ਬਾਹਰ ਨਹੀਂ ਹੈ, ਉਹ ਤੇਰੇ ਨਾਲ ਹੈ, ਸਦਾ ਹੀ ਤੇਰੇ ਅੰਗ ਸੰਗ ਹੈ, ਹਰ ਵਕਤ ਤੇਰੇ ਨਾਲ ਉਹ ਰਹਿੰਦਾ ਹੈ। ਐਸੇ ਪਰਿਪੂਰਨ ਪਰਮਾਤਮਾ ਨੂੰ ਸਮਝਣ ਦਾ ਯਤਨ ਕਰ। ਹੇ ਮੇਰੇ ਮਨ, ਮੇਰੇ ਮਨ ਜਪ, ਜਪਿਆ ਕਰ, ਭਾਵ ਲੱਭਣ ਦੀ ਕੋਸ਼ਿਸ਼ ਕਰਿਆ ਕਰ।
ਉਹਨੂੰ ਟੋਲਣ ਦੀ ਕੋਸ਼ਿਸ਼ ਕਰਿਆ ਕਰ ਆਪਣੇ ਅੰਦਰੋਂ। ਰਾਮ ਨਾਮ ਹਰ ਮਾਝਾ। ਕੀ ਜਪਣਾ ਹੈ? ਪਰਿਪੂਰਨ ਪ੍ਰਮਾਤਮਾ ਵਾਹਿਗੁਰੂ ਦੇ ਸੱਚੇ ਨਾਮ ਨੂੰ, ਉਹਦੇ ਹੁਕਮ ਨੂੰ, ਜੋ ਤੇਰੇ ਹੀ ਹਿਰਦੇ ਘਰ ਦੇ ਵਿੱਚ ਪ੍ਰਕਾਸ਼ ਰੂਪ ਦੇ ਵਿੱਚ ਬੈਠਾ ਹੈ, ਉਹ ਤੇਰੇ ਤੋਂ ਦੂਰ ਨਹੀਂ ਹੈ। ਤੂੰ ਉਹਨੂੰ ਸਮਝਣ ਦੀ ਕੋਸ਼ਿਸ਼ ਕਰ, ਉਹਨੂੰ ਜਾਣਨ ਦੀ ਕੋਸ਼ਿਸ਼ ਕਰ, ਉਹਨੂੰ ਪਹਿਚਾਨਣ ਦੀ ਕੋਸ਼ਿਸ਼ ਕਰ, ਥੋੜ੍ਹਾ ਜਿਹਾ ਯਤਨ ਕਰ। ਹੇ ਮੇਰੇ ਮਨ, ਤੈਨੂੰ ਸਮਝ ਆਉਣ ਲੱਗ ਪਏਗੀ ਉਸ ਪਰਿਪੂਰਨ ਪਰਮਾਤਮਾ ਵਾਹਿਗੁਰੂ ਦੀ, ਉਹਦੀਆਂ ਰਮਜ਼ਾਂ ਦੀ, ਉਹਦੇ ਪਿਆਰ ਦੀ, ਉਹਦੇ ਨਾਮ ਦੀ। ਤੇ ਜਿਹਦੇ ਜੀਵਨ ਵਿੱਚ ਪਰਮਾਤਮਾ ਜਪਣ ਦਾ ਆਧਾਰ ਬਣ ਜਾਵੇ, ਭਾਵ ਜੋ ਹਰ ਵਕਤ ਉੱਠਦਿਆਂ, ਬਹਿੰਦਿਆਂ, ਸੌਂਦਿਆਂ ਇਹੀ ਉਹਦੇ ਮੁਖ ਤੇ ਹੋਵੇ ਕਿ ਜੋ ਕੁਝ ਕਰਾ ਰਿਹਾ ਹੈ ਪਰਮਾਤਮਾ ਕਰਾ ਰਿਹਾ ਹੈ, ਜਿਵੇਂ ਉਹ ਜੀਵਨ ਦੇ ਰਿਹਾ ਹੈ ਉਹਦੇ ਵਿੱਚ ਮੈਂ ਖੁਸ਼ ਹਾਂ। ਕਈ ਵਾਰੀ ਆਪਾਂ, ਤੁਸੀਂ ਖਿਆਲ ਕਰਨਾ, ਮਨੁੱਖ ਬਾਰ-ਬਾਰ ਕਿਸੇ ਦੀ ਗੱਲ ਕਰੇ, ਆਪਾਂ ਕਹਿੰਦੇ ਤੂੰ ਉਹਦਾ ਹੀ ਨਾਂ ਜਪਦਾ ਰਹਿੰਦਾ। ਉਹ ਕਿਉਂ? ਕਿਉਂਕਿ ਉਹ ਉਸ ਚੀਜ਼ ਤੋਂ ਜਾਂ ਉਸ ਮਨੁੱਖ ਤੋਂ ਪ੍ਰਭਾਵਿਤ ਹੈ, ਇਸੇ ਕਰਕੇ ਉਹ ਬਾਰ-ਬਾਰ ਉਹਦੀ ਗੱਲਾਂ ਕਰਦਾ ਰਹਿੰਦਾ। ਐਵੇਂ ਜਦੋਂ ਅਸੀਂ ਪਰਿਪੂਰਨ ਪਰਮਾਤਮਾ ਵਾਹਿਗੁਰੂ ਜੀ ਤੋਂ ਪ੍ਰਭਾਵਿਤ ਹੋਵਾਂਗੇ, ਤੇ ਪ੍ਰਭਾਵਿਤ ਹੋਣ ਵਾਸਤੇ ਉਹਦੇ ਗੁਣਾਂ ਨੂੰ ਜਾਣਨਾ ਪਊਗਾ, ਉਹਦੇ ਗੁਣਾਂ ਨੂੰ ਸਮਝਣਾ ਪਊਗਾ। ਉਹਦੇ ਗੁਣ ਸਾਨੂੰ ਪ੍ਰਭਾਵਿਤ ਕਰਨਗੇ ਤੇ ਅਸੀਂ ਵਾਹਿਗੁਰੂ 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 ਮੁਖ ਤੋਂ ਕਵਾਂਗੇ। ਜਦੋਂ ਮੁਖ ਤੋਂ ਵਾਹਿਗੁਰੂ ਵਾਹਿਗੁਰੂ ਕਵਾਂਗੇ ਤੇ ਜ਼ਿੰਦਗੀ ਸੁੱਖ ਸ਼ਾਂਤੀ ਨਾਲ ਭਰ ਜਾਵੇਗੀ, ਕਿਉਂਕਿ ਹਿਰਦੇ ਵਿੱਚ ਬੈਠਾ ਰੱਬ ਦਿਸਣ ਲੱਗ ਪਵੇਗਾ, ਨਜ਼ਰ ਆਉਣ ਲੱਗ ਪਵੇਗਾ। ਹਰ ਹਰ ਕਿਰਪਾਲ ਕਿਰਪਾ ਪ੍ਰਭ ਧਾਰੀ, ਗੁਰ ਗਿਆਨ ਦਿਓ ਮਨ ਸਮਝਾ। ਕਿਰਪਾਲ ਦਾ ਅਰਥ ਹੈ ਕਿਰਪਾਲੂ ਪ੍ਰਭੂ ਪਰਮਾਤਮਾ ਨੇ, ਪ੍ਰਭੂ ਨੇ। ਗੁਰ ਦਾ ਅਰਥ ਹੈ ਗੁਰੂ ਜੀ ਨੇ। ਹੇ ਭਾਈ, ਪਰਿਪੂਰਨ ਪ੍ਰਮਾਤਮਾ ਵਾਹਿਗੁਰੂ ਜੋ ਕਿਰਪਾਲੂ ਹੈ, ਦਿਆਲੂ ਹੈ, ਜਿਸ ਨੇ ਮਨੁੱਖ ਦੇ ਉੱਪਰ ਕਿਰਪਾ ਕੀਤੀ ਹੈ, ਉਸ ਨੂੰ ਗੁਰੂ ਨੇ ਆਤਮਿਕ ਜੀਵਨ ਦੇਣ ਵਾਲੇ ਗਿਆਨ ਦੀ ਸੂਝ ਤੇ ਸਮਝ। ਆਤਮਿਕ ਜੀਵਨ ਦਾ ਅਰਥ ਹੈ ਆਤਮਾ ਦੇ ਨਾਲ ਜੁੜਿਆ ਗਿਆਨ, ਕਿਉਂਕਿ ਅਸੀਂ ਮਨ ਦੀਆਂ ਗੱਲਾਂ ਤੇ ਬਹੁਤ ਕਰਦੇ ਹਾਂ ਪਰ ਆਤਮਾ ਨੂੰ ਨਹੀਂ ਸਮਝਦੇ।
ਆਤਮਾ ਤੋਂ ਜੁੜਿਆ ਗਿਆਨ ਜਿਹੜਾ ਆਤਮਿਕ ਮਨੁੱਖ ਦੀ ਜ਼ਮੀਰ ਨੂੰ, ਮਨੁੱਖ ਦੀ ਸੋਚ ਨੂੰ, ਮਨੁੱਖ ਦੀ ਮੱਤ ਨੂੰ, ਮਨੁੱਖ ਦੀ ਵਿਚਾਰ ਨੂੰ ਉੱਚਾ ਕਰ ਦੇਵੇ। ਜਦੋਂ ਮਨੁੱਖ ਦੀ ਸੋਚ, ਮਨੁੱਖ ਦੀ ਜ਼ਮੀਰ ਉੱਚੀ ਹੋਵੇਗੀ, ਮਨੁੱਖ ਦੀ ਸੋਚਣ ਸ਼ਕਤੀ ਉੱਚੀ ਹੋਵੇਗੀ, ਮਨੁੱਖ ਦੇ ਵਿਚਾਰ ਨਿਰਮਲ ਹੋਣਗੇ। ਇਹ ਗਿਆਨ ਮੇਰੇ ਕਿਰਪਾਲੂ ਪ੍ਰਭੂ ਪਰਮਾਤਮਾ ਵਾਹਿਗੁਰੂ ਨੇ ਗੁਰ ਗਿਆਨ ਦਿਓ ਮਨ ਸਮਝਾ। ਇਹ ਜਿਹੜਾ ਸੱਚ ਦਾ ਗਿਆਨ ਮੈਨੂੰ ਦਿੱਤਾ ਹੈ, ਜਿਸ ਨੂੰ ਮੇਰੇ ਮਨ ਨੇ ਹੁਣ ਸਮਝ ਗਿਆ ਹੈ, ਮੇਰਾ ਮਨ, ਮੇਰੇ ਮਨ ਨੇ ਇਸ ਨੂੰ ਜਾਣ ਲਿਆ ਹੈ, ਸਮਝ ਲਿਆ ਹੈ, ਤੇ ਇਹ ਮਨ ਹੁਣ ਸੱਚੇ ਗੁਰੂ ਦੇ ਗਿਆਨ ਨੂੰ ਜੀਵਨ ਦੇ ਵਿੱਚ ਵਸਾ ਕੇ, ਅਗਿਆਨਤਾ ਨੂੰ ਬਾਹਰ ਕੱਢ ਕੇ ਤੇ ਇਸ ਜ਼ਿੰਦਗੀ ਨੂੰ ਜੀ ਰਿਹਾ ਹੈ। ਕਿਉਂਕਿ ਸਮਝ ਪੈ ਗਈ ਹੈ ਹੁਣ ਕਿ ਸ਼ਰਾਧ ਮਨਾਉਣੇ, ਪਿੱਤਰ ਪੂਜਾ ਕਰਨੀ, ਨਰਾਤੇ ਮਨਾਉਣੇ, ਕਰਮਕਾਂਡ ਕਰਨੇ, ਇਹ ਗੁਰੂ ਨਾਨਕ ਦੇ ਧਰਮ ਦਾ ਆਧਾਰ ਨਹੀਂ। ਜੇ ਮਨੁੱਖ ਸਿੱਖ ਹੋ ਕੇ ਵੀ ਸ਼ਰਾਧਾਂ ਦੇ ਪਿੱਛੇ ਪਿਆ ਹੈ, ਕਰਮਕਾਂਡ ਕਰ ਰਿਹਾ ਹੈ, ਫਿਰ ਇਹਦਾ ਮਤਲਬ ਕਿ ਹਜੇ ਗੁਰੂ ਦੇ ਗਿਆਨ ਦੀ ਸਮਝ ਨਹੀਂ ਹੈ। ਫਿਰ ਐਸੀ ਮਤ ਜਿਹੜੀ ਹਮੇਸ਼ਾ ਸਾਨੂੰ ਕਰਮਕਾਂਡਾਂ ਵੱਲ ਲੈ ਕੇ ਜਾਂਦੀ ਹੈ, ਫਿਰ ਐਸੀ ਮਤ ਦਾ ਬਾਂਝ ਰਹਿ ਜਾਣਾ, ਭਾਵ ਐਸੀ ਮਤ ਦਾ ਨਾ ਹੋਣਾ ਚੰਗਾ ਹੈ ਜਿਹੜੀ ਮਤ ਸਾਨੂੰ ਵਿਕਾਰਾਂ ਵੱਲ ਲੈ ਕੇ ਜਾਂਦੀ ਹੈ। ਪਹਿਲਾ ਬੰਦ ਵਿਚਾਰਨ ਵਾਲਾ ਹੈ, ਸਤਿਗੁਰੂ ਜੀ ਕਿਰਪਾ ਕਰਨ। ਜਿਨ ਹਰ ਹਿਰਦੈ ਨਾਮ ਨ ਬਸਿਓ, ਤਿਨ ਮਾਤ ਕੀਜੈ ਹਰ ਬਾਂਝਾ। ਸਤਿਗੁਰੂ ਗੁਰਦੇਵ ਜੀ ਮਹਾਰਾਜ ਜੀ ਦਾ ਪਹਿਲਾ ਬਚਨ, ਪਹਿਲਾ ਬੰਦ ਸਤਿਗੁਰੂ ਜੀ ਦੀ ਪਾਵਨ ਬਖਸ਼ਿਸ਼ਾਂ ਦਾ। ਕਹਿੰਦੇ ਵਾਹਿਗੁਰੂ ਜੀ ਨੇ ਐਸੀ ਬਖਸ਼ਿਸ਼ ਕੀਤੀ ਹੈ। ਸਾਹਿਬ ਕਹਿੰਦੇ ਨੇ ਇੱਕ ਗੱਲ ਚੇਤੇ ਰੱਖਿਓ, ਜਿਸ ਮਨੁੱਖ ਦੇ ਹਿਰਦੇ ਦੇ ਵਿੱਚ ਪਰਿਪੂਰਨ ਪ੍ਰਮਾਤਮਾ ਵਾਹਿਗੁਰੂ ਦਾ ਹੁਕਮ ਨਹੀਂ ਬੈਠਾ, ਤਿਨ ਮਾਤ ਕੀਜੈ ਹਰ ਬਾਂਝਾ, ਉਹਦੀ ਮਾਂ ਨੂੰ ਬਾਂਝ ਰਹਿ ਜਾਣਾ ਚਾਹੀਦਾ ਹੈ, ਇਹੋ ਜਿਹਾ ਪੁੱਤਰ ਨਾ ਪੈਦਾ ਕਰਦੀ। ਹੁਣ ਇੱਥੇ ਬੜੀ ਧਿਆਨ ਗੋਚਰੇ ਗੱਲ ਹੈ, ਇੱਥੇ ਮਤ ਮਾਤਾ ਦੀ ਗੱਲ ਕੀਤੀ ਹੈ, ਕਿਉਂਕਿ ਗੁਰਬਾਣੀ ਨੇ ਮਾਂ ਕਿਹਨੂੰ ਮੰਨਿਆ ਹੈ? ਮਤ ਮਾਤਾ ਪਿਤਾ ਸੰਤੋਖ, ਸੰਤੋਖ ਪਿਤਾ। ਮਾਂ ਜਿਹੜੀ ਹੈ ਉਹ ਮੱਤ ਹੈ, ਕਿਉਂਕਿ ਜਿਵੇਂ ਇੱਕ ਮਾਂ ਮਨੁੱਖ ਨੂੰ ਚੰਗੇ ਵਿਚਾਰ ਦਿੰਦੀ ਹੈ, ਐਵੇਂ ਸਾਡੀ ਮੱਤ ਸਾਨੂੰ ਚੰਗੇ ਪਾਸੇ ਲੈ ਕੇ ਜਾਂਦੀ ਹੈ। ਪਰ ਜਿਹੜੀ ਮੱਤ ਆਪ ਮਰ ਜਾਵੇ, ਮੱਤ ਅਗਿਆਨਤਾ ਵੱਲ ਲੈ ਜਾਣ ਲੱਗ ਪਵੇ, ਸਤਿਗੁਰੂ ਕਹਿੰਦੇ ਐਸੀ ਮੱਤ ਜਿਹੜੀ ਮੱਤ ਮਨੁੱਖ ਨੂੰ ਬੁਰਾ ਬਣਾ ਦੇਵੇ, ਜਿਹੜੀ ਮੱਤ ਮਨੁੱਖ ਦੇ ਜੀਵਨ ਦੇ ਵਿੱਚ ਬੁਰੇ ਵਿਕਾਰ ਲੈ ਆਵੇ, ਐਸੀ ਮੱਤ ਦਾ ਬਾਂਝ ਰਹਿ ਜਾਣਾ ਚੰਗਾ ਹੈ, ਤਾਂ ਕਿ ਇਹ ਮਨੁੱਖ ਪਰਮਾਤਮਾ ਤੋਂ ਨਾ ਟੁੱਟ ਸਕੇ। ਜਿਹੜੀ ਮੱਤ ਇਹਨੂੰ ਪਰਮਾਤਮਾ ਤੋਂ ਤੋੜ ਦਵੇ ਤੇ ਵਿਕਾਰਾਂ ਵੱਲ ਲੈ ਜਾਵੇ, ਐਸੀ ਮੱਤ ਬਾਂਝ ਰਹਿ ਜਾਣੀ ਚਾਹੀਦੀ ਹੈ, ਕਿਉਂਕਿ ਐਸੀ ਮੱਤ ਦੀ ਫਿਰ ਲੋੜ ਨਹੀਂ।
ਤਿਨ ਸੁੰਜੀ ਦੇਹ ਫਿਰੈ ਬਿਨ ਨਾਮੈ ਓਏ ਖਪ ਖਪ ਮੂਏ ਕਰਾਂਝਾ। ਕਿਉਂਕਿ ਜਦੋਂ ਚੰਗੀ ਮੱਤ ਹੀ ਨਹੀਂ ਮਿਲੀ, ਫਿਰ ਹਿਰਦੇ ਵਿੱਚ ਨਾਮ ਦਾ ਪ੍ਰਕਾਸ਼, ਹੁਕਮ ਦਾ ਪ੍ਰਕਾਸ਼, ਪਰਮਾਤਮਾ ਦਾ ਪ੍ਰਕਾਸ਼ ਕਿਵੇਂ ਹੋ ਸਕੇਗਾ? ਫਿਰ ਪਰਮਾਤਮਾ ਤੋਂ ਵਿਹੂਣਾ ਜੀਵਨ, ਹਰ ਵਕਤ ਮੈਂ ਮੈਂ ਵਿੱਚ ਜਿਉਣਾ, ਹੰਕਾਰ ਦੇ ਵਿੱਚ ਜਿਉਣਾ ਇਵੇਂ ਹੈ ਜਿਵੇਂ ਸੁੰਨੀ ਦੇਹ। ਸਤਿਗੁਰੂ ਕਹਿੰਦੇ ਇਹੋ ਜਿਹੀ ਸੁੰਨੀ ਦੇਹ, ਇਹੋ ਜਿਹਾ ਸੁੰਨਾ ਸਰੀਰ, ਇਹੋ ਜਿਹਾ ਅਪਵਿੱਤਰ ਮਨੁੱਖ ਕਿਸੇ ਕੰਮ ਦਾ ਨਹੀਂ ਜਿਹਦੀ ਮੱਤ ਮੈਲੀ ਹੈ, ਜਿਹਦੇ ਵਿਚਾਰ ਮੈਲੇ ਨੇ, ਜਿਹਦੀ ਮਾਂ ਰੂਪੀ ਮੱਤ ਮੈਲੀ ਸਿਆਣੀਆਂ ਗੱਲਾਂ ਦੱਸਣ ਦੀ ਬਜਾਏ ਮੈਲੀ ਮੱਤ ਦੇ ਰਹੀ ਹੈ, ਮੈਲੇ ਵਿਚਾਰ ਦੇ ਰਹੀ ਹੈ, ਮੈਲੇ ਵਿਚਾਰ ਪਹੁੰਚਾ ਰਹੀ ਹੈ। ਐਸੀ ਮੱਤ ਦਾ ਬਾਂਝ ਰਹਿ ਜਾਣਾ ਚੰਗਾ ਹੈ, ਕਿਉਂਕਿ ਜਿਹਦੀ ਬਦੌਲਤ ਇਹ ਸੁੰਨੀ ਦੇਹ, ਜਿਹਦੇ ਵਿੱਚ ਸੱਚ ਹੀ ਨਹੀਂ ਟਿਕਿਆ, ਸੰਤੋਖ ਨਹੀਂ ਟਿਕਿਆ, ਇਹ ਸੁੰਨੀ ਦੇਹ ਕਿਸੇ ਕੰਮ ਦੀ ਨਹੀਂ। ਬਿਨ ਨਾਮੈ ਓਏ ਖਪ ਖਪ ਮੂਏ ਕਰਾਂਝਾ। ਐਸੀ ਮਨੁੱਖ ਦੀ ਨਾ ਮਤ ਹੋਣੀ ਇਵੇਂ ਹੈ ਜਿਵੇਂ ਆਤਮਿਕ ਜੀਵਨ ਉਹ ਬਾਰ-ਬਾਰ ਮਰਦਾ ਹੈ, ਬਾਰ-ਬਾਰ ਜ਼ਮੀਰ ਤੋਂ ਮਰਦਾ ਹੈ। ਐਸਾ ਮਨੁੱਖ ਕਿਸੇ ਕੰਮ ਦਾ ਨਹੀਂ ਜਿਹਦੇ ਅੰਦਰ ਚੰਗੀ ਖਿਆਲ ਨਹੀਂ, ਚੰਗੀ ਸੋਚ ਨਹੀਂ, ਚੰਗੇ ਗੁਣ ਨਹੀਂ, ਚੰਗੀ ਵਿਚਾਰ ਨਹੀਂ। ਐਸੀ ਮਤ ਬਾਂਝ ਰਹਿ ਜਾਵੇ, ਐਸੀ ਮਾਂ ਦੀ ਸਾਹਿਬ ਕਹਿੰਦੇ ਮਤ ਰੂਪੀ ਮਾਂ ਦੀ ਮੈਨੂੰ ਲੋੜ ਨਹੀਂ। ਸਤਿਗੁਰੂ ਜੀ ਨੇ ਸਿੱਧ ਗੋਸ਼ਟ ਦੇ ਵਿੱਚ ਇੱਕ ਗੱਲ ਕਹੀ ਹੈ, ਜਦੋਂ ਉਹਨਾਂ ਨਾਲ ਵਿਚਾਰ ਹੋਈ ਸਿੱਧਾਂ ਜੋਗੀਆਂ ਨਾਲ, ਤੇ ਉਹ ਪੁੱਛਦੇ ਨੇ, ਜਦੋਂ ਆਪਣਾ ਮਤ ਰੱਖਦੇ ਨੇ, ਸਤਿਗੁਰੂ ਜੀ ਉੱਥੇ ਗੱਲ ਕਹਿੰਦੇ, ਐ ਲੋਹਾਰਿਪਾ ਤੇਰੀ ਮਾਂ ਕੁਚੱਜੀ ਆਈ। ਹੁਣ ਉਹਦੀ ਮਾਂ ਦਾ ਅਰਥ ਇਹ ਨਹੀਂ ਕਿ ਉਹਦੀ ਮਾਂ ਨੂੰ ਸਤਿਗੁਰੂ ਕਹਿ ਰਿਹਾ, ਉਹਦਾ ਅਰਥ ਹੈ ਤੇਰੀ ਮਤ ਰੂਪੀ ਮਾਂ ਕੁਚੱਜੀ ਹੈ, ਜਿਸ ਤੇਰੀ ਮਤ ਰੂਪੀ ਮਾਂ ਨੇ ਤੈਨੂੰ ਇਹ ਕਰਮ ਕਾਂਡਾਂ ਦੇ ਵਿੱਚ ਪਾ ਦਿੱਤਾ ਹੈ। ਉੱਥੇ ਸਰੀਰ ਰੂਪੀ ਮਾਂ ਦੀ ਗੱਲ ਨਹੀਂ ਹੈ ਕਿਸੇ, ਕਿਉਂਕਿ ਮਾਂ ਕਦੀ ਵੀ ਕਿਸੇ ਦੀ ਮਾਂ ਨੂੰ ਮਨੁੱਖ ਨਹੀਂ ਇਹ ਗੱਲ ਸਤਿਗੁਰੂ ਜੀ ਕਹਿ ਸਕਦੇ, ਤਾਂ ਮਨੁੱਖ ਕਹਿ ਸਕਦਾ ਹੈ, ਕਿਉਂਕਿ ਮਤ ਰੂਪੀ ਮਾਂ ਦੀ ਗੱਲ ਇੱਥੇ ਆ ਰਹੀ ਹੈ ਤੇ ਉਸ ਨੂੰ ਪਾਤਸ਼ਾਹ ਜੀ ਪ੍ਰਗਟ ਕਰ ਰਹੇ ਨੇ। ਜਿਨ ਹਰ ਹਿਰਦੈ ਨਾਮ ਨਾ ਬਸਿਓ ਤਿਨ ਮਾਤ ਕੀਜੈ ਹਰ ਬਾਂਝਾ। ਜਿਸ ਹਿਰਦੇ ਦੇ ਵਿੱਚ ਪਰਮਾਤਮਾ ਦੇ ਹੁਕਮ ਦਾ ਵਾਸਾ ਨਹੀਂ, ਉੱਥੇ ਰਹਿਣ ਵਾਲੀ ਮਤ ਰੂਪੀ ਮਾਂ ਬਾਂਝ ਰਹਿ ਜਾਣੀ ਚਾਹੀਦੀ ਹੈ, ਕਿਉਂਕਿ ਐਸੀ ਮਤ ਰੂਪੀ ਮਾਂ ਦੀ ਫਿਰ ਕੋਈ ਲੋੜ ਨਹੀਂ ਜਿਹੜੀ ਮਤ ਰੂਪੀ ਮਾਂ ਮਨੁੱਖ ਨੂੰ ਵਿਕਾਰਾਂ ਦੀ ਦਲਦਲ ਵੱਲ ਵਿੱਚ ਰਹਿ ਜਾਵੇ। ਤਿਨ ਸੁੰਜੀ ਦੇਹ, ਐਸੇ ਮਨੁੱਖ ਦੀ ਸੁੰਨੀ ਦੇਹ ਕਿਸੇ ਕੰਮ ਦੀ ਨਹੀਂ, ਬਿਨ ਨਾਵੈ, ਜਿਹਦੇ ਵਿੱਚ ਪਰਮਾਤਮਾ ਦਾ ਸ਼ੁਕਰਾਨਾ ਨਹੀਂ, ਹੁਕਮ ਨਹੀਂ, ਉਹ ਇੱਕ ਖੱਪ ਖੱਪ ਮੂਏ ਕਰਾਂਝਾ, ਉਹ ਵਿਕਾਰਾਂ ਦੇ ਵਿੱਚ ਬਾਰ-ਬਾਰ ਖੱਪਦਾ ਹੈ ਤੇ ਆਤਮਿਕ ਮੌਤ ਮਰਦਾ ਹੈ। ਹਰ ਕੀਰਤ ਕਲ ਜੁਗ ਪਦ ਊਤਮ, ਹਰਿ ਪਾਈਐ ਸਤਿਗੁਰੂ ਮਾਝਾ। ਇਸ ਸਮੇਂ ਦੇ ਵਿੱਚ ਸਤਿਗੁਰੂ ਕਹਿੰਦੇ ਜਿਸ ਨੂੰ ਤੂੰ ਕਲਯੁਗ ਕਹਿੰਦਾ, ਕਲਯੁਗ ਕਦੋਂ ਹੈ? ਜਦੋਂ ਮਨੁੱਖ ਪਰਮਾਤਮਾ ਤੋਂ ਟੁੱਟਦਾ ਹੈ। ਉਸ ਸਮੇਂ ਦੇ ਵਿੱਚ ਹਰ ਕੀਰਤ, ਪਰਮਾਤਮਾ ਦੀ ਕੀਰਤੀ, ਪਰਮਾਤਮਾ ਦਾ ਜਸ ਪਦ ਉੱਤਮ, ਉੱਚੀ ਪਦਵੀ ਤੇ ਲੈ ਕੇ ਜਾਣ ਵਾਲਾ ਹੈ। ਹਰ ਪਾਈਐ ਮਿਲਦਾ ਹੈ ਸਤਿਗੁਰੂ ਮਾਝਾ, ਸਤਿਗੁਰ ਦੀ ਕਿਰਪਾ ਦੇ ਨਾਲ। ਜਦੋਂ ਸਤਿਗੁਰੂ ਰਹਿਮਤ ਕਰਦੇ ਨੇ, ਬਖਸ਼ਿਸ਼ ਕਰਦੇ ਨੇ, ਸਤਿਗੁਰੂ ਆਪਣਾ ਗਿਆਨ ਦਿੰਦੇ ਨੇ, ਤੇ ਇਸ ਕਲਯੁਗ ਦੇ ਸਮੇਂ ਵਿੱਚ ਜਦੋਂ ਮਨੁੱਖ ਪਰਮਾਤਮਾ ਤੋਂ ਟੁੱਟਦਾ ਹੈ, ਉਸ ਸਮੇਂ ਵਿੱਚ ਜਦੋਂ ਪਰਮਾਤਮਾ ਦੀ ਕੀਰਤੀ, ਪਰਮਾਤਮਾ ਦਾ ਜਸ ਕਰਦਾ ਹੈ, ਤੇ ਇਹ ਝੂਠ ਦੀ ਦੁਨੀਆ ਦੇ ਵਿੱਚੋਂ ਨਿਕਲ ਕੇ ਸੱਚ ਦੀ ਦੁਨੀਆ ਵਿੱਚ ਸਮਾ ਜਾਂਦਾ ਹੈ। ਇਹ ਮੱਤ ਕਿੱਥੋਂ ਮਿਲਦੀ ਹੈ? ਸਦਾ ਅਟਲ ਰਹਿਣ ਵਾਲੇ ਸੱਚੇ ਗੁਰੂ ਤੋਂ। ਸੱਚੇ ਗੁਰੂ ਨੇ ਇਹ ਮੱਤ ਦੇ ਕੇ ਪਰਿਪੂਰਨ ਪਰਮਾਤਮਾ ਦੀ ਕੀਰਤੀ ਵੱਲ ਨੂੰ ਲਾ ਦਿੱਤਾ ਹੈ। ਹਉ ਬਲਿਹਾਰੀ ਸਤਿਗੁਰੂ ਆਪਣੇ, ਜਿਨ ਗੁਪਤ ਨਾਮ ਪਰਗਾਜਾ। ਮੈਂ ਸਦਕੇ ਜਾਨਾ, ਬਲਿਹਾਰ ਜਾਨਾ ਐਸੇ ਆਪਣੇ ਸ਼ਬਦ ਗੁਰੂ ਰੂਪੀ ਸਦਾ ਅਟਲ ਰਹਿਣ ਵਾਲੇ ਸੱਚੇ ਗੁਰੂ ਜੀ ਤੋਂ, ਜਿਨ੍ਹਾਂ ਨੇ ਮੇਰੇ ਤੇ ਕਿਰਪਾ ਕੀਤੀ, ਮੈਨੂੰ ਚੰਗੀ ਮੱਤ ਦਿੱਤੀ, ਚੰਗੀ ਸੂਝ ਦਿੱਤੀ, ਚੰਗੀ ਸਮਝ ਦਿੱਤੀ ਕਿ ਜਿਹੜਾ ਮੇਰੇ ਹਿਰਦੇ ਵਿੱਚ ਬੈਠਾ ਹੀ ਪ੍ਰਮਾਤਮਾ ਦਾ ਨਾਮ ਸੀ। ਬਾਣੀ ਸਾਡੇ ਅੰਦਰ ਹੈ ਸਾਰਿਆਂ ਦੇ, ਬਾਹਰ ਤੋਂ ਬਾਣੀ ਦੀ ਜਾਗ ਲਾਉਣੀ ਹੈ ਤਾਂ ਕਿ ਅੰਦਰੋਂ ਬਾਣੀ ਜਾਗ ਪਵੇ। ਸਾਡੇ ਅੰਦਰ ਹੈ ਪ੍ਰਮਾਤਮਾ, ਉਹਨੂੰ ਜਗਾਉਣਾ ਹੈ। ਉਹ ਜਾਗੂਗਾ ਕਦੋਂ? ਜਦੋਂ ਬਾਹਰੋਂ ਸਤਿਗੁਰ ਦੀ ਮੱਤ ਆਪਣੇ ਅੰਦਰ ਪਾਵਾਂਗੇ, ਗੁਰੂ ਦੀ ਮੱਤ ਲਵਾਂਗੇ। ਗੁਪਤ ਨਾਮ ਪ੍ਰਗਾਜਾ, ਜਿਹੜਾ ਹਿਰਦੇ 'ਚ ਗੁਪਤ ਰੂਪ ਦੇ ਵਿੱਚ ਵਾਹਿਗੁਰੂ ਬੈਠਾ ਸੀ, ਉਹਦਾ ਹੁਕਮ ਬੈਠਾ ਸੀ, ਉਹ ਪ੍ਰਗਟ ਹੋ ਗਿਆ ਹੈ। ਹੁਣ ਉਹਦੇ ਹੁਕਮ ਦੇ ਵਿੱਚ ਹੀ ਮੇਰਾ ਜੀਵਨ ਲੀਨ ਰਹਿੰਦਾ ਹੈ। ਦਰਸ਼ਨ ਸਾਧ ਮਿਲਿਓ ਵਡ ਭਾਗੀ, ਸਭ ਕਿਲਬਿਖ ਗਏ ਗਵਾਜਾ। ਹੇ ਭਾਈ, ਫਿਰ ਜਿਸ ਮਨੁੱਖ ਨੂੰ ਵੱਡਿਆਂ ਭਾਗਾਂ ਵਾਲੇ ਸਤਿਗੁਰ ਦੀ, ਜਿਸ ਮਨੁੱਖ ਨੂੰ ਵੱਡੇ ਭਾਗਾਂ ਨਾਲ, ਬੜੀ ਰਹਿਮਤ ਤੇ ਬਖਸ਼ਿਸ਼ ਦੇ ਨਾਲ ਸੱਚੇ ਗੁਰੂ ਜੀ ਦੇ ਦਰਸ਼ਨ ਪ੍ਰਾਪਤ ਹੋ ਗਏ ਨੇ। ਹੁਣ ਗੁਰੂ ਜੀ ਦੇ ਦਰਸ਼ਨ ਕੀ ਨੇ? ਸਤਿਗੁਰੂ ਕੇ ਸ਼ਬਦ ਦੀ ਵਿਚਾਰ ਤੋਂ ਨਿਕਲਿਆ ਗਿਆਨ, ਉਹ ਗਿਆਨ ਜਿਹੜਾ ਮੈਂ ਆਪਣੇ ਜੀਵਨ ਵਿੱਚ ਵਸਾਇਆ। ਇਹ ਵੱਡਿਆਂ ਭਾਗਾਂ ਵਾਲੇ ਸਾਹਿਬ ਕਹਿੰਦੇ ਨੇ, ਉਹਨਾਂ ਦੇ ਭਾਗ ਚੰਗੇ ਹੋ ਗਏ ਨੇ ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਸੱਚੇ ਗੁਰੂ ਦਾ ਗਿਆਨ ਵਸਾ ਲਿਆ ਹੈ। ਸਭ ਕਿਲਵਿਖ ਗਏ ਗਵਾਜਾ, ਤੇ ਜਿਹੜੇ ਪਾਪ ਜੀਵਨ ਦੇ ਵਿੱਚ ਕੀਤੇ ਸਨ ਉਹ ਸਾਰੇ ਮਿਟ ਗਏ ਨੇ, ਖਤਮ ਹੋ ਗਏ ਨੇ ਤੇ ਜੀਵਨ ਨਿਰਮਲ ਹੋ ਗਿਆ ਹੈ। ਸਤਿਗੁਰ ਸ਼ਾਹ ਪਾਇਆ ਵਡਦਾਨਾ, ਹਰ ਕੀਏ ਬਹੁ ਗੁਣ ਸਾਂਝਾ। ਸਤਿਗੁਰੂ ਸ਼ਾਹ, ਜਿਸ ਨੂੰ ਵੱਡਾ ਸਿਆਣਾ ਤੇ ਸ਼ਾਹ ਗੁਰੂ ਮਿਲ ਪਿਆ ਹੈ, ਸ਼ਬਦ ਗੁਰੂ ਮਿਲ ਪਿਆ ਹੈ, ਵੱਡਾ ਸਿਆਣਾ ਸ਼ਾਹ ਤੇ ਅਮੀਰ ਪਾਤਸ਼ਾਹ ਜੋ ਗੁਣਾਂ ਦਾ ਮੁਜੱਸਮਾ ਹੈ, ਜੋ ਬੇਅੰਤ ਗੁਣਾਂ ਦਾ ਧਾਰਨੀ ਹੈ, ਜਿਹਨੂੰ ਇਹ ਮਿਲ ਗਿਆ ਹੈ ਤੇ ਗੁਰੂ ਨੇ ਪ੍ਰਮਾਤਮਾ ਦੇ ਗੁਣਾਂ ਨਾਲ ਉਸ ਗੁਰੂ ਕੇ ਭਗਤ ਨੂੰ ਸਾਂਝੀਵਾਲ ਬਣਾ ਦਿੱਤਾ ਹੈ। ਉਹਦੇ ਜੀਵਨ ਦੇ ਵਿੱਚ ਵੀ ਫਿਰ ਇਹ ਚੰਗੇ ਗੁਣ ਪਰਮਾਤਮਾ ਦੇ ਵਸ ਗਏ ਹਨ। ਜਿਨ ਕੋ ਕਿਰਪਾ ਕਰੀ ਜਗ ਜੀਵਨ, ਜਿਨ੍ਹਾਂ ਦੇ ਉੱਤੇ ਫਿਰ ਵਾਹਿਗੁਰੂ ਪ੍ਰਭੂ ਜਗਤ ਦਾ ਜੀਵਨ ਦੇਣ ਵਾਲੇ ਨਿਰੰਕਾਰ ਪ੍ਰਭੂ ਨੇ ਕਿਰਪਾ ਕਰ ਦਿੱਤੀ ਹੈ। ਹਰ ਉਰ ਧਾਰਿਓ ਮਨ ਮਾਝਾ, ਉਹਨਾਂ ਦੇ ਮਨ ਵਿੱਚ, ਹਿਰਦੇ ਦੇ ਵਿੱਚ ਸਦਾ ਪਰਿਪੂਰਨ ਪ੍ਰਮਾਤਮਾ ਵਾਹਿਗੁਰੂ ਦਾ ਹੁਕਮ ਟਿਕ ਗਿਆ ਹੈ। ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਧਰਮ ਰਾਏ, ਹੁਣ ਸਮਝਣ ਦੀ ਬੜਾ ਡੂੰਘਾ ਸ਼ਬਦ ਹੈ, ਇਹ ਵਿਚਾਰ ਬੜੀ ਗਹਿਰੀ ਮੰਗਦਾ ਹੈ। ਭਾਵ ਜਦੋਂ ਧਰਮ ਦੇ ਰਸਤੇ ਤੇ ਤੁਰਨ ਲੱਗ ਪਿਆ ਮਨੁੱਖ, ਧਰਮ ਰਾਏ ਇੱਥੇ ਮਨੁੱਖ ਦੀ ਗੱਲ ਨਹੀਂ ਹੈ, ਧਰਮ ਦਾ ਰਾਏ ਦਾ ਅਰਥ ਹੈ ਧਰਮ ਦੇ ਰਸਤੇ ਤੇ ਜਦੋਂ ਮਨੁੱਖ ਤੁਰ ਪਿਆ ਏ, ਫਿਰ ਇਹਦੇ ਜੀਵਨ ਦੇ ਵਿੱਚੋਂ ਵਿਕਾਰਾਂ ਰੂਪੀ ਕਾਗਜ਼ ਪਾਟ ਗਏ ਹਨ। ਤੇ ਨਾਨਕ ਜੀ ਆਖਦੇ, ਗੁਰੂ ਰਾਮਦਾਸ ਸਾਹਿਬ ਜੀ, ਇਹ ਲੇਖਾ ਹੁਣ ਸਮਝ ਪੈ ਗਿਆ ਹੈ ਕਿ ਜਿਹੋ ਜਿਹੇ ਮੈਂ ਕਰਮ ਕਰੂੰਗਾ ਉਹੋ ਜਿਹਾ ਹੀ ਮੈਨੂੰ ਪਰਮਾਤਮਾ ਤੋਂ ਫਲ ਮਿਲੂਗਾ। ਹੁਣ ਜੀਵਨ ਵਿੱਚ ਸੱਚ ਦੀ ਕਮਾਈ ਕਰਨੀ ਸ਼ੁਰੂ ਕਰਤੀ ਹੈ ਤੇ ਸੱਚ ਦਾ ਫਲ ਮੈਨੂੰ ਮਿਲਣ ਲੱਗ ਪਿਆ ਹੈ। ਜੈਤਸਰੀ ਰਾਗ ਦਾ ਇਹ ਪਾਵਨ ਸ਼ਬਦ ਹੁਕਮਨਾਮੇ ਦੇ ਰੂਪ ਦੇ ਵਿੱਚ ਵਿਚਾਰਿਆ ਹੈ। ਅੱਖਰੀ ਅਰਥ ਤੇ ਕੁਝ ਕੁ ਭਾਵ ਅਰਥ ਕਰਨ ਦਾ ਯਤਨ ਕੀਤਾ ਹੈ, ਕਿਉਂਕਿ ਸਮਾਂ 20 ਕੁ ਮਿੰਟ ਦੀ ਕਲਿੱਪ ਦਾ ਅਸੀਂ ਪਾਉਂਦੇ ਹਾਂ। ਸਤਿਗੁਰ ਰਹਿਮਤ ਕਰਨ, ਦੀਵਾਨਾਂ ਦੇ ਵਿੱਚ ਇਸ ਸ਼ਬਦ ਨੂੰ ਜ਼ਰੂਰ ਵਿਚਾਰਿਆ ਜਾਏਗਾ ਤਾਂ ਕਿ ਇਹ ਸ਼ਬਦ ਹੋਰ ਖੋਲ ਕੇ ਆਪ ਦੇ ਸਨਮੁਖ ਰੱਖਿਆ ਜਾਵੇ, ਕਿਉਂਕਿ ਸ਼ਬਦ ਬਹੁਤ ਗਹਿਰਾ ਹੈ। ਸਤਿਗੁਰੂ ਕਿਰਪਾ ਕਰਨ। ਅੱਜ ਦੇ ਪਾਵਨ HUAKM NAMA SAHIB, Sahib Sri Guru Granth Sahib foundation Hayward California ਦੇ ਪਾਵਨ ਦਰਬਾਰ ਤੋਂ ਅੱਜ ਦੇ ਜਿਹੜੇ ਆਏ ਆਪ ਨਾਲ ਸਾਂਝ ਪਾਈ ਗਈ ਹੈ। ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।